ਤੇ ਕੀਤੀ ਗਈ ਹੈ।
ਅ, ਸਭ ਤੋਂ ਪਹਿਲਾਂ ਤੇ ਤੁਹਾਡੇ ਨਵਾਂ ਜ਼ਮਾਨਾ ਔਰ GH ਨਿਊਜ਼ ਹੋਰ ਆਜ਼ਾਦ ਨਿਊਜ਼ ਦੇ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ। ਅੱਜ ਸਾਡੇ ਇੱਥੇ ਬੜੇ ਜੁਝਾਰੂ ਲੀਡਰ ਨੇ ਮਜਬੀ ਸਿੱਖ ਕੌਮ ਦੇ, ਅ, ਸਰਦਾਰ ਮਨਜੀਤ ਸਿੰਘ ਜੀ, ਚੱਕ ਭੰਗਵਾਂ ਪਿੰਡ, ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ 'ਚ ਪੈਂਦਾ ਹੈ। ਅ, ਮੈਨੂੰ ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਵੱਲੋਂ ਬੀਜੇਪੀ ਐਸਸੀ ਮੋਰਚਾ ਪੰਜਾਬ ਦਾ ਸੂਬਾ ਜਨਰਲ ਸਕੱਤਰ ਲਗਾਇਆ ਸੀ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ ਪਾਰਟੀ ਦਾ ਧੰਨਵਾਦ ਕਰਨ ਲਈ ਔਰ ਸਮੁੱਚੀ ਲੀਡਰਸ਼ਿਪ ਦਾ। ਸਾਡੇ ਨਾਲ ਸਾਡੇ ਡੇਰਾ ਬਾਬਾ ਨਾਨਕ ਤੋਂ ਵਿਧਾਨ ਸਭਾ ਇਲੈਕਸ਼ਨ ਲੜੀ ਦੋ ਹਜ਼ਾਰ ਬਾਈ 'ਚ ਕੁਲਦੀਪ ਸਿੰਘ ਕਾਹਲੋਂ ਜੀ, ਉਹ ਵੀ ਨਾਲ ਆਏ ਨੇ। ਅ, ਸਾਡਾ ਮੇਨ ਮਕਸਦ ਇਹੀ ਅੱਜ ਇੱਥੇ ਕਿ ਅਸੀਂ ਆਪਣੇ ਗਰੀਬ ਲੋਕਾਂ ਨੂੰ ਲਾਮਬੰਦ ਕਰਨ ਆਏ ਆ ਕਿ ਜਿਹੜੀਆਂ ਭਾਰਤ ਸਰਕਾਰ ਵੱਲੋਂ, ਸ੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਗਰੀਬ ਕਲਿਆਣ ਯੋਜਨਾਵਾਂ ਚਲਾਈਆਂ ਜਾ ਰਹੀਆਂ ਨੇ, ਉਹ ਉਹਦੇ ਸਬੰਧ 'ਚ ਲੋਕਾਂ ਨੂੰ ਲਾਮਬੰਦ ਕੀਤਾ, ਜਿਹਦੇ ਸਬੰਧ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਵਿਕਸਿਤ ਭਾਰਤ ਯਾਤਰਾ ਵੀ ਚੱਲ ਰਹੀ ਆ ਔਰ ਹਰ ਪਿੰਡ ਦੇ ਵਿੱਚ ਜਿਹੜੀ ਉਹ ਵੈਨ ਜਾ ਰਹੀ ਆ ਔਰ ਲੋਕਾਂ ਨੂੰ ਯੋਜਨਾਵਾਂ ਦਾ ਲਾਭ ਦੱਸਿਆ ਜਾ ਰਿਹਾ, ਲੋਕਾਂ ਨੂੰ ਜੋੜਿਆ ਜਾ ਰਿਹਾ ਵਾ। ਜਿਹੜੀਆਂ ਬੜੀਆਂ ਅ, ਗਰੀਬ ਕਲਿਆਣ ਯੋਜਨਾਵਾਂ ਪਿਛਲੇ ਦਿਨੀ ਵੀ ਭਾਰਤ ਸਰਕਾਰ ਵੱਲੋਂ, ਸ੍ਰੀ ਨਰਿੰਦਰ ਮੋਦੀ ਜੀ ਦੀ ਵੱਲੋਂ ਗਰੀਬ ਕਲਿਆਣ ਅੰਨ ਯੋਜਨਾ ਲਈ ਪੰਜ ਸਾਲ ਲਈ।
ਪਿੰਡ ਭੰਗਵਾਂ ਵਿਖੇ, ਚੱਕ ਭੰਗਵਾਂ ਵਿਖੇ ਸਰਦਾਰ ਮਨਜੀਤ ਸਿੰਘ ਦੇ ਗ੍ਰਹਿ ਵਿਖੇ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਐਸਸੀ ਵਿੰਗ ਦੇ ਜਨਰਲ ਸਕੱਤਰ ਅਮਨਦੀਪ ਭੱਟੀ ਜੀ ਵੀ ਸ਼ਾਮਲ ਹੋਏ ਨੇ, ਸਾਡੇ ਸਾਰੇ ਜ਼ੋਨਲ, ਸਾਡੇ ਮੰਡਲ ਪ੍ਰਧਾਨ ਸਾਰੇ ਸ਼ਾਮਲ ਹੋਏ ਨੇ। ਇਸੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਲਈ ਔਰ ਸ੍ਰੀ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ ਸੁਨੇਹਾ ਘਰ ਘਰ ਪਹੁੰਚਾਉਣ ਲਈ ਵਿਚਾਰਾਂ ਕੀਤੀਆਂ ਗਈਆਂ ਔਰ ਇੱਥੇ ਜਿੰਨੀਆਂ ਪ੍ਰਧਾਨ ਮੰਤਰੀ ਵੱਲੋਂ ਸਕੀਮਾਂ ਲਾਗੂ ਕੀਤੀਆਂ ਗਈਆਂ ਨੇ, ਉਹ ਸਾਰੀਆਂ ਜਨਤਾ ਨੂੰ ਸੁਣਾਈਆਂ ਗਈਆਂ, ਦੱਸੀਆਂ ਗਈਆਂ ਵੀ ਕਿਹੜੀ ਸਕੀਮ ਦੇ ਵਿੱਚ ਗਰੀਬ ਜਨਤਾ ਨੂੰ ਕੀ ਲਾਭ ਮਿਲ ਸਕਦਾ। ਇੱਥੇ ਮੀਟਿੰਗ ਦੇ ਵਿੱਚ ਇਹ ਵੀ ਸਵਾਲ ਉੱਠਿਆ ਵੀ ਜਿਹੜੀਆਂ ਸਕੀਮਾਂ ਉਹਦੇ ਲਾਭ ਗਰੀਬ ਜਨਤਾ ਨੂੰ ਨਹੀਂ ਪਹੁੰਚ ਰਹੇ ਔਰ ਉਹਨਾਂ ਦੇ ਤੇ ਉਹਨਾਂ ਦੇ ਜਿਹੜੇ ਵਿਚਾਰ ਲੈ ਕੇ ਅਸੀਂ ਭਾਰਤ ਸਰਕਾਰ ਤੱਕ ਵੱਧ ਤੋਂ ਵੱਧ ਪਹੁੰਚਾਵਾਂਗੇ ਤਾਂ ਕਿ ਗਰੀਬਾਂ ਨੂੰ ਉਹ ਜਿਹੜਾ ਲਾਭ ਮਿਲ ਸਕੇ। ਪੰਜਾਬ ਸਰਕਾਰ ਜਿਹੜੀਆਂ ਗਰੀਬਾਂ ਦੀਆਂ ਯੋਜਨਾਵਾਂ ਉਹਨਾਂ ਨੂੰ ਲਾਗੂ ਨਹੀਂ ਹੋਣ ਦੇ ਰਹੀ, ਜਿਸ ਤਰ੍ਹਾਂ ਕਿ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਦੂਜਾ ਪਿੰਡਾਂ ਦੇ ਵਿੱਚ ਨਰੇਗਾ ਵਾਲੀ ਸਕੀਮ ਹੈ ਔਰ ਆਟਾ ਦਾਲ ਸਕੀਮ ਹੈ। ਇਹਦੇ ਵਿੱਚ ਭਾਰਤ ਸਰਕਾਰ ਜਿਹੜੀ ਆ ਉਹ ਇਹਨਾਂ ਸਕੀਮਾਂ ਨੂੰ ਲਾਗੂ ਕਰ ਰਹੀ ਹੈ ਅਤੇ ਪੰਜਾਬ ਸਰਕਾਰ ਇਹਦੇ ਵਿੱਚ ਰੋੜੇ ਅਟਕਾ ਰਹੀ ਹੈ। ਅਸੀਂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਲੀਡਰਸ਼ਿਪ, ਡੀਐਸਪੀ ਅਮਨਦੀਪ ਸਿੰਘ ਅਤੇ ਬੀਜੇਪੀ ਦੇ ਸਾਰੇ ਪਤਵੰਤੇ ਸੱਜਣਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਤੇ ਸਾਡੇ ਪਿੰਡ ਚੱਕ ਭੰਗਵਾਂ ਵਿਖੇ ਆਏ ਨੇ।
ਉਹਨਾਂ ਸਾਰੇ ਸੱਜਣਾਂ ਦਾ ਤੇ ਜੋ ਵੀ ਦੂਰੋਂ ਨੇੜਿਓਂ ਮੇਰੇ ਸੱਜਣ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਨਾਲ ਹੀ ਇਸ ਜੀ ਐਚ ਨਿਊਜ਼ ਅਤੇ ਆਜ਼ਾਦ ਨਿਊਜ਼ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਡੇ ਇੱਕ ਹੀ ਬੋਲ ਬੁਲਾਉਣ ਤੇ ਪਹੁੰਚੇ ਹਨ।
ਤੁਹਾਨੂੰ ਹਲਕਾ ਇੰਚਾਰਜ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਐਸਸੀ ਮੋਰਚੇ ਦਾ?
ਜੋ ਜ਼ਿੰਮੇਵਾਰੀ ਮੈਨੂੰ ਪਾਰਟੀ ਨੇ ਬਖਸ਼ੀ ਆ, ਉਹ ਮੈਂ ਆਪਣੇ ਤਨ ਮਨ ਨਾਲ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਤੇ ਜੋ ਵੀ ਗਰੀਬਾਂ ਦੇ ਹੱਕ ਨੇ, ਉਹ ਸੈਂਟਰ ਦੀ ਸਰਕਾਰ ਤੱਕ ਪਹੁੰਚਾ ਕੇ ਇਹਨਾਂ ਦੀਆਂ ਜੋ ਵੀ ਬਣਦੇ ਹੱਕ ਨੇ, ਜੋ ਵੀ ਗਰੀਬਾਂ ਦੀਆਂ ਸਹੂਲਤਾਂ ਨੇ, ਉਹ ਇਹਨਾਂ ਤੱਕ ਪਹੁੰਚਾਉਣ ਦਾ ਪੂਰਾ ਯਤਨ ਕਰਾਂਗਾ ਜੀ।